Hello guys, welcome to my new video. ਤੇ ਅੱਜ ਅਸੀਂ ਜਾ ਰਹੇ ਹਾਂ ਵਾਪਸ। ਜੋਤੀ ਤਿਆਰ ਹੋਈ ਹੋਈ ਹੈ, ਪਰ ਬਹੁਤ ਜ਼ੋਰ ਲਾਇਆ ਸਾਨੂੰ ਕਿ ਰੋਕਦੇ ਸੀ, ਕਿ ਰੁਕਦੇ ਸੀ, ਕਿ ਰੁਕ ਜਾਓ, ਰੁਕ ਜਾਓ। ਮੈਂ ਕਿਹਾ ਅਸੀਂ ਨਹੀਂ ਰੁਕਣਾ ਹੈਗਾ, ਕਿਉਂਕਿ ਅੱਜ ਫਿਰ ਲੇਟ ਵੀ ਹੋ ਗਈ, ਕਾਫੀ ਹੋ ਗਏ ਤੇ ਕੰਮ ਦਾ ਵੀ ਹੋ ਗਿਆ। ਹੁਣ ਬੱਸ ਆਊਗੀ ਤਾਂ ਇੰਤਜ਼ਾਰ ਕਰਦੇ ਹਾਂ, ਕਦੋਂ ਆਊਗੀ ਬੱਸ। ਇਹਨੂੰ ਬੈਗ ਚੁਕਾਇਆ, ਉਹਨੂੰ ਬੈਗ ਚੁਕਾ ਰਿਹਾ। ਨੀਚੇ ਜਾਣਾ अब। ਬਾਕੀ ਇੱਥੇ ਤੇ ਦੇਖੋ ਜਾ ਰਹੇ। ਬੱਸ ਆਣੀ ਅਭੀ। ਆਹ।
जीजू भी बोलेंगे राधे।
<laughs> और अरे, उनको तो बोला था पर वो आए नहीं।
उन्होंने बोला था ना सोमवार को सुबह।
ਭਾਈ, ਸ਼ਿਮਲੇ ਬੱਸ ਅੱਡੇ ਪਹੁੰਚ ਗਏ ਆ, ਬੱਸ ਅੱਡੇ ਬੈਠੇ ਹਾਂ ਹੁਣ। ਭਾਈ, ਹੁਣ ਬੱਸ ਚੱਲੂਗੀ ਚੰਡੀਗੜ੍ਹ ਨੂੰ। ਰਸਤੇ ਵਿੱਚ ਤਾਂ ਇੰਨੀ ਤਕਲੀਫ ਹੋਈ, ਇੰਨੀ ਵੋਮਿਟ ਹੋਈ ਨਾ, ਤਬੀਅਤ ਖਰਾਬ ਹੋ ਗਈ ਬਹੁਤ ਜ਼ਿਆਦਾ। ਤੇ ਹੁਣ ਬੱਸ ਚੱਲੂਗੀ, ਹੁਣ ਇੱਥੇ ਤਰਥਾਲੀ ਪਹੁੰਚਾਂਗੇ, ਫਿਰ ਪਤਾ ਲੱਗੂਗਾ। ਇੱਥੇ ਦਾ ਕੁਝ ਇਹੋ ਜਿਹਾ ਨਜ਼ਾਰਾ ਵਾ। ਆਹ ਦੇਖੋ, ਬੱਦਲ ਹੋਏ ਪਏ, ਪਰ ਇਹ ਹੈ ਕਿ ਇੱਥੇ ਥੋੜ੍ਹੀ ਥੋੜ੍ਹੀ ਕਣੀਆਂ ਪੈ ਰਹੀਆਂ ਨੇ ਹਜੇ, ਜ਼ਿਆਦਾ ਨਹੀਂ, ਥੋੜ੍ਹੀ ਥੋੜ੍ਹੀ ਕਣੀਆਂ ਪੈ ਰਹੀਆਂ। ਬਾਕੀ ਅਜੇ ਬੱਸ ਬੈਠੇ ਹੋਏ ਆ। ਬਾਈ ਜੀ, ਆ ਬੱਸ ਅੱਡਾ ਦੱਸਿਓ ਕਿੱਥੇ ਦਾ ਵਾ? ਦੱਸਣ ਵਾਲੇ ਨੂੰ 500 ਰੁਪਏ ਇਨਾਮ। ਇਹ ਦੱਸੋ ਬੱਸ ਅੱਡਾ ਕਿੱਥੇ ਦਾ ਵਾ?
ਬਾਈ, ਲੁਧਿਆਣੇ ਦੀ ਬੱਸ ਨੂੰ ਦੇਖੋ ਕਿਵੇਂ ਬੰਦੇ ਪੈ ਰਹੇ ਆ ਟੁੱਟ ਟੁੱਟ ਕੇ। ਬੱਸ ਅਜੇ ਆਈ ਹੈ ਖੜੀ ਬੱਸ ਤੇ ਬਾਅਦ ਚੋਂ ਤੇ ਪਹਿਲਾਂ ਹੀ ਪੈ ਗਏ ਨੇ ਬੰਦੇ। ਤੇ ਗਾਇਜ਼, ਬਾਕੀ ਤੁਸੀਂ ਵੀਡੀਓ ਦੇਖ ਹੀ ਚੁੱਕੇ ਹੋ, ਜਿੱਥੇ ਤੱਕ ਵੀਡੀਓ ਦੇਖੀ। ਤੇ ਹੁਣ ਤੁਹਾਨੂੰ ਅੱਗੇ ਦਾ ਹਾਲ ਦੱਸਦਾ ਕਿ ਮੈਂ ਵੀਡੀਓ ਅਸੀਂ ਕਿਉਂ ਨਹੀਂ ਬਣਾ ਪਾਏ। ਵੀਡੀਓ ਅਸੀਂ ਤਾਂ ਨਹੀਂ ਬਣਾ ਪਾਏ ਕਿਉਂਕਿ ਮੀਂਹ ਬਹੁਤ ਪੈ ਰਿਹਾ ਸੀ ਰਸਤੇ ਵਿੱਚ। ਤੇ ਜਿੱਥੇ ਰੋਟੀ ਰੂਟੀ ਖਾਣ ਵਾਸਤੇ ਜਾਂ ਮਤਲਬ ਕਿ ਖਾਣ ਪੀਣ ਵਾਸਤੇ ਉਹ ਸਟੇ ਕਰਦੇ ਆ ਨਾ, ਬੱਸ ਰੋਕਦੀ ਹੁੰਦੀ ਆ ਕਿ ਇੱਥੇ ਰੁਕ ਕੇ ਤੁਸੀਂ ਕੁਝ ਖਾ ਸਕਦੇ ਹੋ, ਚਾਹ ਪਾਣੀ ਪੀ ਸਕਦੇ ਹੋ। ਤੇ ਅਸੀਂ ਜਦ ਉੱਥੇ ਰੁਕੇ, ਜਦ ਬੱਸ ਰੁਕੀ, ਤੇ ਤੁਸੀਂ ਇਹ ਦੇਖ ਲਓ, ਬੱਸ 'ਚ ਉਤਰੇ ਆ ਤੇ ਮੀਂਹ ਸ਼ੁਰੂ ਹੋ ਗਿਆ। ਤੇ ਉੱਥੇ ਵੀਡੀਓ ਤਾਂ ਕੀ ਬਣਾਉਣੀ ਹੈ, ਮੀਂਹ ਦੇ ਵਿੱਚ ਮੈਂ ਕਿੱਥੋਂ ਵੀਡੀਓ ਬਣਾਵਾਂ, ਕਿਉਂਕਿ ਖੜਨ ਨੂੰ ਜਗ੍ਹਾ ਨਹੀਂ। ਜਿੱਥੇ ਉਹ ਉਹਨਾਂ ਨੇ ਖਾਣ ਪੀਣ ਵਾਸਤੇ ਬਣਾਇਆ, ਉਹ ਛਤਰੀਆਂ ਜੀ ਨੇ, ਛਤਰੀਆਂ ਪਿੱਛੇ ਪਹਿਲਾਂ ਹੀ ਬੰਦੇ ਵੜੇ ਹੋਏ ਨੇ ਤੇ ਅਸੀਂ ਛਤਰੀ ਵਿੱਚ ਥੱਲੇ ਖੜ ਕੇ ਵੀਡੀਓ ਨਹੀਂ ਬਣ ਸਕਦੀ ਸੀਗੀ ਤੇ ਉੱਥੇ ਵੀਡੀਓ ਬਣ ਨਹੀਂ ਪਾਣੀ ਸੀਗੀ। ਤੇ ਦੂਸਰਾ ਫਿਰ ਇਹ ਕਿ ਇਹ ਤੁਸੀਂ ਇਹ ਦੇਖ ਲਓ, ਹਿਮਾਚਲ ਦੇ ਬੱਸ ਵਾਲਿਆਂ ਦੀ ਗੱਲ ਦੇਖ ਲਓ। ਹਿਮਾਚਲ ਦੇ ਵਿੱਚ ਜਿਹੜੀ ਉਹ ਬੱਸ ਦੇ ਵਿੱਚ ਅਸੀਂ ਉੱਥੋਂ ਸ਼ਿਮਲੇ ਤੱਕ ਆਏ ਹਾਂ, ਉਸ ਬੱਸ ਦੇ ਵਿੱਚ ਤੁਸੀਂ ਇਹ ਦੇਖ ਲਓ ਕਿ ਇੰਨੀ ਕੁ ਸਵਾਰੀਆਂ ਭਰੀਆਂ ਹੋਈਆਂ ਸੀ, ਬਹੁਤ ਜ਼ਿਆਦਾ, ਪੈਰ ਰੱਖਣ ਨੂੰ ਜਗ੍ਹਾ ਨਹੀਂ ਸੀਗੀ। ਜਿੱਥੇ ਬੱਸ ਦੀ ਪੌੜੀਆਂ ਹੁੰਦੀਆਂ ਨੇ ਨਾ, ਉਹ ਪੌੜੀਆਂ ਵਿੱਚ ਖੜ੍ਹੇ ਖੜ੍ਹੇ ਤੁਸੀਂ ਦੇਖ ਲਓ 6-7 ਬੰਦੇ ਉਹ ਪੌੜੀ ਵਾਲੀ ਜਗ੍ਹਾ 'ਤੇ ਖੜ੍ਹੇ ਸੀਗੇ। ਇੰਨੀ ਭੀੜ ਤੇ ਦੂਸਰਾ ਵੋਮਟ ਇੰਨੀ ਹੋ ਰਹੀ ਸੀ ਨਾ, ਇੰਨੀ ਤਬੀਅਤ ਖਰਾਬ ਹੋ ਰਹੀ ਸੀ, ਕਿਉਂਕਿ ਹੁਣ ਇੱਕ ਅੱਗੇ ਵਾਲਾ ਵਿਊ ਬਲੌਕ ਹੋ ਗਿਆ, ਕੁਛ ਦਿਖ ਨਹੀਂ ਰਿਹਾ, ਹਵਾ ਕਿਸੇ ਪਾਸੋਂ ਆ ਨਹੀਂ ਰਹੀ ਤੇ ਵੋਮਟ ਇੰਨੀ ਹੋ ਰਹੀ ਸੀਗੀ ਭਾਈ, ਇੱਕਦਮ ਨਾ ਤੁਸੀਂ ਇਹ ਸੋਚ ਲਓ ਕਿ ਉਲਟੀ ਆ ਜਾਣੀ ਸੀਗੀ, ਇੰਨਾ ਬੁਰਾ ਹਾਲ ਸੀਗਾ। ਤੇ ਉਸ ਤੋਂ ਬਾਅਦ ਫਿਰ ਜਦੋਂ ਸ਼ਿਮਲੇ ਤੋਂ ਬਾਅਦ ਜਦੋਂ ਚੰਡੀਗੜ੍ਹ ਪਹੁੰਚੇ, ਚੰਡੀਗੜ੍ਹ ਜਾ ਕੇ ਤੁਸੀਂ ਇਹ ਦੇਖੋ ਕਿ ਜਦੋਂ ਚੰਡੀਗੜ੍ਹ ਪਹੁੰਚੇ ਉੱਥੇ, ਤੇ ਚੰਡੀਗੜ੍ਹ ਦੇ ਵਿੱਚ ਤੁਸੀਂ ਇਹ ਦੇਖੋ ਕਿ ਸਾਡੇ ਮਤਲਬ ਕਿ ਜਾਣ ਤੋਂ ਪਹਿਲਾਂ ਇੱਕ ਬੱਸ ਉੱਥੇ ਲੱਗੀ ਹੋਈ ਸੀਗੀ। ਉਹ ਬੱਸ ਦੇ ਵਿੱਚ ਜਦੇ ਚੜ੍ਹਨ ਲੱਗੇ ਤੇ ਭਾਈ ਮੈਂ ਕਹਿੰਦਾ ਇੰਨੀ ਨੱਕੋ ਨੱਕ, ਜਿਹੜੀ ਅੰਦਰਲੀ ਸਵਾਰੀਆਂ ਬੈਠੀ ਉਹਨਾਂ ਨੂੰ ਤਾਂ ਉਤਰਨ ਬਾਅਦ 'ਚ ਦਿੱਤਾ, ਦੂਜੀਆਂ ਪਹਿਲਾਂ ਚੜ੍ਹ ਗਈਆਂ ਕਿ ਭਾਈ ਜਿਹਨਾਂ ਨੂੰ ਪਹਿਲਾਂ ਉਤਰਦੇ। ਤੇ ਉਹ ਬੱਸ ਦੇ ਵਿੱਚ ਇੰਨੀ ਸਵਾਰੀਆਂ ਭਰੀਆਂ, ਇੰਨੀਆਂ ਸਵਾਰੀਆਂ ਭਰੀਆਂ, ਬੁਰਾ ਹਾਲ। ਮੈਂ ਜੋਤੀ ਨੂੰ ਕਿਹਾ, ਮੈਂ ਕਿਹਾ ਛੱਡ ਪਰੇ ਯਾਰ, ਆਪਾਂ ਇਹ ਬੱਸ 'ਚ ਨਹੀਂ ਜਾਣਾ, ਆਪਾਂ ਦੂਜੀ ਬੱਸ ਚੱਲਾਂਗੇ। ਦੂਜੀ ਬੱਸ ਹਜੇ ਆਈ ਆ, ਕਾਊਂਟਰ 'ਤੇ ਲੱਗੀ ਨਹੀਂ ਹੈਗੀ, ਤੇ ਕਾਊਂਟਰ 'ਤੇ ਲੱਗਣ ਤੋਂ ਪਹਿਲਾਂ ਹੀ ਉਹ ਭੱਜ ਭੱਜ ਕੇ ਸਾਰੇ ਬੰਦੇ ਚੜ੍ਹ ਗਏ, ਸਵਾਰੀਆਂ ਫੁੱਲ ਹੋ ਗਈਆਂ। ਮੈਂ ਕਿਹਾ ਮਨਾ ਇਹ ਤਾਂ ਬੜਾ ਕੰਮ ਖਰਾਬ ਆ। ਮੈਂ ਕਿਹਾ ਪਹਿਲੀ ਬੱਸ ਵੀ ਨਿਕਲ ਗਈ, ਦੂਜੀ ਬੱਸ ਵੀ ਨਿਕਲ ਗਈ, ਹੁਣ ਤੀਜੀ ਬੱਸ ਆਉਣੀ ਆ। ਤੇ ਮੈਂ ਕਿਹਾ ਇੱਦਾਂ ਕੰਮ ਨਹੀਂ ਚੱਲਣਾ। ਮੈਂ ਕਿਹਾ ਕਾਊਂਟਰ ਦੇ ਉੱਪਰ ਸਵਾਰੀਆਂ ਖੜ੍ਹੀਆਂ ਨੇ, ਮੈਂ ਕਾਊਂਟਰ ਤੱਕ ਤਾਂ ਬੱਸ ਪਹੁੰਚਣ ਨਹੀਂ ਦਿੰਦੇ ਉਹ, ਮੈਂ ਪਹਿਲਾਂ ਹੀ ਭੱਜ ਭੱਜ ਕੇ ਚੜ੍ਹ ਜਾਂਦੇ ਨੇ, ਤੇ ਫਿਰ ਕਰੀਏ ਕੀ? ਫਿਰ ਮੈਂ ਜੋਤੀ ਨੂੰ ਕਿਹਾ, ਮੈਂ ਕਿਹਾ ਐਤਕੀ ਐਂ ਕਰੀ, ਐਤਕੀ ਨਾ ਥੋੜ੍ਹੀ ਫੁਰਤੀ ਰੱਖੀਂ, ਠੀਕ ਆ। ਮੈਂ ਕਿਹਾ ਮੈਂ ਭੱਜ ਕੇ ਸੀਟ ਰੋਕੂੰਗਾ ਤੇ ਤੂੰ ਆਪਣਾ ਭੱਜ ਕੇ ਆ ਜੀਂ ਫਿਰ। ਕਹਿੰਦੀ ਅੱਛਾ ਠੀਕ ਆ। ਤੇ ਫਿਰ ਐਂ ਕੀਤਾ, ਫਿਰ ਇੱਕ ਦੂਰ ਦੂਜੇ ਪਾਸੇ ਬੱਸ ਖੜ੍ਹੀ ਸੀ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਭਾਈ ਮੈਂ ਲੁਧਿਆਣੇ ਜਾਊਗੀ? ਤੇ ਕਹਿੰਦਾ ਹਜੇ ਨਹੀਂ ਜਾਊਗੀ, ਕਹਿੰਦਾ 5 ਵਜੇ ਤੋਂ ਬਾਅਦ ਜਾਊਗੀ। ਮੈਂ ਕਿਹਾ ਠੀਕ ਆ। ਫਿਰ ਉਹੀ ਬੰਦਾ 10-15 ਮਿੰਟ ਬਾਅਦ, 10 ਕੁ ਮਿੰਟ ਬਾਅਦ ਉਹੀ ਬੰਦਾ ਬੱਸ ਲੈ ਕੇ ਆ ਰਿਹਾ ਕਾਊਂਟਰ ਦੇ ਉੱਪਰ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਲੁਧਿਆਣੇ ਜਾਣਾ, ਕਿ ਮੈਂ ਕਿਹਾ ਟਾਕੀ ਖੋਲ੍ਹ ਦੇ ਕਿ ਮੈਂ ਚੜ੍ਹ ਜਾਂ। ਤੇ ਕਹਿੰਦਾ ਨਹੀਂ ਨਹੀਂ, ਕਹਿੰਦਾ ਕਾਊਂਟਰ ਤੋਂ ਹੀ ਚੜ੍ਹੋ। ਮੈਂ ਕਿਹਾ ਠੀਕ ਆ ਭਾਈ, ਮੈਂ ਕਾਊਂਟਰ ਤੋਂ ਹੀ, ਮੈਂ ਫਿਰ ਬੱਸ ਦੀ ਟਾਕੀ ਨਹੀਂ ਛੱਡੀ ਉਹ।
ਮੈਂ ਟਾਕੀ ਫੜ ਕੇ ਰੱਖੀ ਉਹਦੀ, ਤੇ ਜਿੱਦਾਂ ਹੀ ਕਾਊਂਟਰ ਤੇ ਲੱਗੀ ਤੇ ਭਾਈ ਮੇਰੇ ਮਗਰ ਇੰਨੀ ਭੀੜ, ਮੈਂ ਹੈਂਡਲ ਫੜਿਆ ਹੋਇਆ ਸੀਗਾ, ਇੰਨੀ ਭੀੜ ਮੇਰੇ ਮਗਰ, ਮੈਂ ਕਹਿੰਦਾ ਕਿ ਮੈਂ ਜਿਵੇਂ ਮਰਜ਼ੀ ਖਿੱਚ ਧੂਹ ਕੇ ਮੈਂ ਚੜ੍ਹਿਆ। ਚੜ੍ਹ ਕੇ ਤੇ ਮੈਨੂੰ ਇੱਕ ਨਾਲ ਦੀ ਮੇਰੀ ਉਹ ਕੁੜੀ ਜੀ ਕਹਿੰਦੀ, "ਵੀਰੇ," ਕਹਿੰਦੀ, "ਮੈਨੂੰ ਨਿਕਲ ਲੈਣ ਦਿਓ।" ਮੈਂ ਕਿਹਾ, "ਵੀਰਾ ਤਾਂ ਆਪ ਲੇਟ ਹੋਇਆ ਪਿਆ।" ਮੈਂ ਕਿਹਾ, "ਤੈਨੂੰ ਮੈਂ ਕਿੱਥੋਂ ਨਿਕਲਣ ਦੇਣਾ?" ਮੈਂ ਦੋ ਬੱਸਾਂ ਨਿਕਲ ਗਈਆਂ। ਮੈਂ ਫਟਾਫਟ ਬੱਸ ਦੇ ਉੱਪਰ ਚੜ੍ਹਿਆ, ਬੱਸ ਦੇ ਉੱਪਰ ਚੜ੍ਹ ਕੇ ਸੀਟ ਬੁੱਕ ਕੀਤੀ। ਇੱਕ ਮੇਰੇ ਨਾਲ ਬੰਦਾ ਹੋਰ ਸੀਗਾ, ਉਹ ਬੰਦਾ ਮੇਰੇ ਨਾਲ ਥੱਲੇ ਬੈਠਾ, ਥੱਲੇ ਗੱਲਾਂ ਕਰਦਾ ਸੀਗਾ ਕਿ ਭਾਈ ਬੁਰਾ ਹਾਲ ਆ ਬੱਸਾਂ ਦਾ। ਬੁਰਾ ਹਾਲ ਇਹ ਆ ਕਿ ਆਧਾਰ ਕਾਰਡ ਵਾਲੀ ਬੁੜੀਆਂ ਉਹ ਛੱਡਦੀਆਂ ਨਹੀਂ, ਵਿਹਲੀਆਂ ਹੁੰਦੀਆਂ ਘਰੇ, ਗੇੜਾ ਕੱਢਣ ਨਿਕਲ ਜਾਂਦੀਆਂ ਨੇ, ਨਾ ਕੋਈ ਪੈਸਾ ਲੱਗਣਾ ਨਾ ਵਾਸਤਾ। ਆਧਾਰ ਕਾਰਡ ਦਿਖਾਇਆ ਇੱਧਰ ਨੂੰ ਇੱਧਰ ਨੂੰ, ਸਾਰੀ ਬੱਸ ਦੇ ਵਿੱਚ ਇੰਨੇ ਬੰਦੇ ਨਹੀਂ ਸੀ ਜਿੰਨੀ ਬੁੜੀਆਂ ਸੀਗੀਆਂ। ਤੇ ਬੁਰਾ ਹਾਲ ਆਧਾਰ ਕਾਰਡ ਵਾਲੇ ਦਾ। ਤੇ ਉਹ ਮੁੰਡੇ ਦਾ ਵਿਚਾਰੇ ਦਾ ਨਾ ਕਿਸੇ ਨੇ ਉਹ ਭੱਜ ਦੌੜ ਦੇ ਵਿੱਚ ਉਹਦਾ ਫੋਨ ਕੱਢ ਲਿਆ ਕਿਸੇ ਨੇ, ਉਹਦਾ ਫੋਨ ਚੋਰੀ ਹੋ ਗਿਆ। ਤੇ ਉਹ ਮੇਰੇ ਮਗਰਲੀ ਸੀਟ ਤੇ ਬੈਠਾ ਸੀ, ਤੇ ਮੈਨੂੰ ਤਾਂ ਪਤਾ ਲੱਗਿਆ ਜੋਤੀ ਤੋਂ, ਕਿਉਂਕਿ ਉਹ ਜੇ ਥੱਲੇ ਉਹ ਭੱਜ ਕੇ ਉਹਨੇ ਜੇ ਜੇਬ ਚੈੱਕ ਕੀਤੀ ਤਾਂ ਫੋਨ ਸੀਗਾ ਨਹੀਂ। ਫਿਰ ਉਹਨੇ ਥੱਲੇ ਉਤਰ ਕੇ ਦੇਖਿਆ ਤੇ ਭਾਈ ਕਹਿੰਦਾ ਮੇਰਾ ਫੋਨ ਗਾਇਬ ਆ। ਫਿਰ ਜੋਤੀ ਨੇ ਦੱਸਿਆ ਕਿ ਉਹ ਮੁੰਡੇ ਦਾ ਤਾਂ ਕਿਸੇ ਨੇ ਉਹ ਭੀੜ ਦੇ ਵਿੱਚ ਫੋਨ ਕੱਢ ਲਿਆ। ਦੱਸੋ, ਇਹੋ ਜਿਹੇ ਵੀ ਹਾਲ ਨੇ ਲੋਕਾਂ ਦੇ ਕਿ ਭੱਜ ਦੌੜ ਦੇ ਵਿੱਚ ਫੋਨ ਵੀ ਕੱਢ ਲਿਆ। ਤੇ ਬਾਕੀ ਹੁਣ ਘਰੇ ਪਹੁੰਚਿਆ, ਘਰ ਦਾ ਤਾਂ ਬੁਰਾ ਹਾਲ ਹੋਇਆ ਪਿਆ। ਉਹ ਇੱਥੇ ਨਾ, ਇੱਥੇ ਸਲਾਬ ਆਈ ਹੋਈ ਸੀ ਪੂਰੀ। ਤੇ ਬਾਕੀ ਤੁਹਾਨੂੰ ਮੈਂ ਘਰ ਦਿਖਾਣਾ ਕਿਹੋ ਜਿਹਾ, ਤੇ ਦੂਸਰਾ ਮੋਟਰਸਾਈਕਲ ਦਿਖਾਣਾ ਤੁਹਾਨੂੰ। ਆਹ ਲਓ ਜੀ, ਆਹ ਦੇਖੋ, ਆਹ ਘਰ ਦਾ ਹਜੇ ਹਾਲ ਆ, ਕਿਉਂਕਿ ਹਜੇ ਸੋ ਕੇ ਉੱਠੇ ਆ, ਕਿਉਂਕਿ ਥੱਕੇ ਹੋਏ ਸੀ ਰਾਤ ਦੇ। ਤੇ ਆਹ ਕੱਪੜੇ ਲੱਤੇ ਉੱਦਾਂ ਹੀ ਟੰਗੇ ਹੋਏ ਨੇ। ਬਾਕੀ ਇੱਧਰ ਆ ਦੇਖੋ, ਖਰਾਬ ਹੋਇਆ ਪਿਆ ਸਾਰਾ ਹੀ। ਆਹ ਲਓ, ਆਹ ਦੇਖੋ ਇੱਥੇ, ਆਹ ਹਾਲ ਹੈ ਇੱਥੇ ਘਰ ਦਾ। ਉਹ ਜੋਤੀ ਉੱਥੇ ਭਾਂਡੇ ਭੂੰਡੇ ਮਾਂਜ ਰਹੀ ਹੈ। ਤੇ ਆਹ ਦੇਖ ਲਓ, ਮੋਟਰਸਾਈਕਲ ਹੈ, ਇਹ ਆਪਾਂ ਸਟਾਰਟ ਨਹੀਂ ਕੀਤਾ ਹਜੇ ਤੱਕ ਤੁਹਾਡੇ ਸਾਹਮਣੇ। ਮੈਨੂੰ 10 ਦਿਨ ਹੋ ਗਏ, 10 ਦਿਨ ਤੋਂ ਉੱਪਰ ਹੋ ਗਏ, ਮੋਟਰਸਾਈਕਲ ਇੱਦਾਂ ਹੀ ਖੜਾ ਵਾ। ਆਪਾਂ ਜੀ ਇਹਨੂੰ ਸਟਾਰਟ ਕਰਕੇ ਦੇਖਦੇ ਹਾਂ ਕਿ ਪਹਿਲੀ ਵਾਰ 'ਚ ਸਟਾਰਟ ਹੋਊਗਾ ਕਿ ਕੀ ਕਰੂਗਾ ਇਹ। ਲਓ ਜੀ, ਔਨ ਤਾਂ ਕਰਤਾ। ਹੁਣ ਦੇਖਣਾ ਸਟਾਰਟ ਹੁੰਦਾ ਕਿ ਨਹੀਂ, ਸੈਲਫ ਮਾਰਦਾ। 10 ਦਿਨ ਹੋ ਗਏ ਸੀ। ਹੋ ਜਾ। ਵਾਹ ਬਈ ਵਾਹ। ਗਾਇਸ ਦੇਖ ਲਓ, ਘੱਟੋ ਘੱਟ 10 ਦਿਨਾਂ ਬਾਅਦ ਕੀਤਾ, ਦੂਜੀ ਸੈਲਫ ਦੇ ਉੱਪਰ ਸਟਾਰਟ ਹੋ ਗਿਆ ਵਾ। 10 ਦਿਨ ਮੋਟਰਸਾਈਕਲ ਖੜਾ ਰਿਹਾ ਵਾ, ਉਸ ਤੋਂ ਬਾਅਦ ਸਟਾਰਟ ਕੀਤਾ ਤਾਂ ਫਿਰ ਵੀ ਚਲੋ ਸਟਾਰਟ ਹੋ ਗਿਆ ਵਾ। 9:51 ਹੋ ਗਏ ਟਾਈਮ, ਦੇਖ ਲਓ, 9:51 ਆ ਰਿਹਾ।
ਬਾਕੀ ਇੱਧਰ ਆ ਦੇਖੋ ਹਾਲ, ਕੂਲਰ ਕਾਲਰ ਪਿਆ ਵਾ, ਆ ਬੋਤਲਾਂ ਪਈਆਂ ਨੇ। ਮੀਂਹ ਕਰਕੇ ਇੱਥੇ ਆ ਦੇਖੋ ਹਰੀ ਹਰੀ ਕਾਈ ਜੰਮ ਗਈ ਹੈ ਸਾਰੀ। ਹੁਣ ਇਹ ਦੇਖਿਓ ਸਾਰੀ ਸਫਾਈ ਸਫੂਈ ਕਰੂਗੀ। ਤੇ ਬਾਕੀ ਗਾਇਜ਼, ਬਸ ਅੱਜ ਦਾ ਵਲੌਗ ਇੰਨੇ ਸੀ। ਤੇ ਬਾਕੀ ਇਸ ਕਰਕੇ ਉੱਥੇ ਅਸੀਂ ਵੀਡੀਓ ਬਣਾ ਨਹੀਂ ਪਾਏ। ਮਤਲਬ ਕਿ ਇਹ ਤੁਸੀਂ ਸਮਝ ਲਓ ਕਿ ਬਹੁਤ ਜ਼ਿਆਦਾ ਸਾਡਾ ਨਾ ਨੁਕਸਾਨ ਹੀ ਹੋ ਗਿਆ ਯਾਰ, ਕਿ ਸਫ਼ਰ ਵੀ ਕੀਤਾ, ਸਭ ਕੁਝ ਕੀਤਾ, ਇੰਨਾ ਵਧੀਆ ਚੀਜ਼ਾਂ ਸੀ। ਮਤਲਬ ਕਿ ਜਿੱਥੇ ਤੱਕ ਮੇਰੀ ਵੀਡੀਓ ਬਣੀ ਹੈ ਨਾ, ਉੱਥੇ ਤੱਕ ਤਾਂ ਵਧੀਆ ਸੀ। ਉਹ ਟਨਲ ਤੋਂ ਬਾਅਦ ਤੁਸੀਂ ਇਹ ਦੇਖ ਲਓ ਕਿ ਸਾਨੂੰ ਮੀਂਹ ਮੀਂਹ ਮਿਲਿਆ ਵਾ। ਮਤਲਬ ਕਿ ਪੰਜਾਬ 'ਚ ਵੀ ਐਂਟਰ ਕਰ ਗਏ, ਚੰਡੀਗੜ੍ਹ ਵੀ ਐਂਟਰ ਕਰ ਗਏ, ਚੰਡੀਗੜ੍ਹ ਤੋਂ ਅੱਗੇ ਵੀ ਆ ਗਏ। ਤੁਹਾਨੂੰ ਦੇਖ ਲਓ ਕਿ ਮੀਂਹ ਮੀਂਹ ਮਿਲਿਆ ਵਾ। ਮਤਲਬ ਕਿ ਇਹ ਨਹੀਂ ਹੈਗਾ ਕਿ ਤੁਸੀਂ ਜੇ ਹੋਵੇ ਕਿ ਨਾ ਹੋਵੇ। ਹਾਂ, ਜਿੱਥੇ ਅਸੀਂ ਉਤਰੇ ਸੀਗੇ, ਉੱਥੇ ਉਤਰ ਕੇ ਅਸੀਂ ਉਤਰਦੇ ਸਾਰ ਹੀ ਸਾਨੂੰ ਆਟੋ ਮਿਲ ਗਿਆ। ਹੁਣ ਆਟੋ ਵਿੱਚ ਸਵਾਰੀਆਂ ਉੱਥੇ ਇੰਨੀਆਂ ਬੈਠੀਆਂ ਹੋਈਆਂ ਕਿ ਉੱਥੇ ਹੱਥ ਕੱਢਣ ਨੂੰ ਜਗ੍ਹਾ ਨਹੀਂ। ਤੇ ਇਸ ਕਰਕੇ ਜ਼ਿਆਦਾ ਵੀਡੀਓ ਬਣ ਨਹੀਂ ਪਾਈ, ਵੀਡੀਓ ਇੰਨੀ ਕੁ ਸੀਗੀ। ਤੇ ਜੇ ਬਾਕੀ ਵੀਡੀਓ ਚੰਗੀ ਲੱਗੀ ਤਾਂ like, comment, share, channel subscribe ਕਰ ਦਿਓ। ਤੇ ਬਾਕੀ ਤੁਹਾਡੀ ਇੱਛਾ ਵਾ। ਤੇ ਮਿਲਦੇ ਆਪਾਂ ਛੇਤੀ ਕਿਤੇ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ।